ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਬਖਸ਼ੇ ਜੀ ਦੇਹ ਅਰੋਗਤਾ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਮੌਸਮ ਨੇ ਕਰਵਟ ਥੋੜ੍ਹੀ ਜਿਹੀ ਲਈ, ਮਤਲਬ ਸ਼ਿਵਰਾਤਰੀ ਲੰਘ ਜੀ, ਸਾਰਿਆਂ ਨੂੰ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਹੁਣ ਜਿਹੜੇ ਮਤਲਬ ਸਿਆਣਿਆਂ ਨੇ ਬਣਾਈਆਂ ਵੀਆਂ ਗੱਲਾਂ ਵੀ ਸ਼ਿਵਰਾਤਰੀ ਵਾਲੇ ਦਿਨ ਸ਼ਿਵ ਜੀ ਮਹਾਰਾਜ ਦੇ ਸਿਰ ਦੇ ਵਿੱਚ ਤੋਂ ਵੀ ਮੱਛਰ, ਮੱਖੀਆਂ, ਹੋਰ ਕਈ ਇੱਦਾਂ ਦੇ ਜੀਵ ਜੰਤੂ ਵੀ ਆਜ਼ਾਦ ਹੋ ਜਾਂਦੇ। ਹੁਣ ਪਤਾ ਨਹੀਂ, I don't ਵੀ ਮੈਂ ਕੋਈ ਗੁੱਸਾ ਵੀ ਨਾ ਕਰਿਓ ਇਹ ਗੱਲ ਦਾ, ਇੱਦਾਂ ਦੀਆਂ ਗੱਲਾਂ ਚੱਲਦੀਆਂ ਸਮਾਜ ਦੇ ਵਿੱਚ ਵੀ ਜਦੋਂ ਸ਼ਿਵਰਾਤਰੀ ਲੰਘ ਜਾਂਦੀ, ਉਹਦੇ ਬਾਅਦ ਮੱਛਰ ਅਤੇ ਮੱਖੀਆਂ ਆਜ਼ਾਦ ਹੋ ਜਾਂਦੀਆਂ। ਪਰ ਇੱਕ ਗੱਲ ਹੈਗੀ ਹੈ, ਕੁਦਰਤੀ ਗੱਲ ਹੈ ਇਹ, ਸ਼ਿਵਰਾਤਰੀ ਤੋਂ ਬਾਅਦ ਕੁਛ ਸਾਡੇ ਦਿਮਾਗ ਵੀ ਇੱਦਾਂ ਦੇ ਇਹ ਚੀਜ਼ਾਂ ਨੂੰ ਨੋਟ ਲੱਗ ਜਾਂਦੇ ਕਰਨ ਫਿਰ ਵੀ ਹਾਂ ਮੱਛਰ ਆਉਣ ਲੱਗ ਗਿਆ ਜੀ, ਮੱਖੀ ਦਿਖਣ ਲੱਗ ਗਈ। ਇਹ ਤੋਂ ਪਹਿਲਾਂ ਕੋਈ ਨੋਟ ਵੀ ਨਹੀਂ ਕਰਦਾ ਹੈਗਾ। ਚਲੋ ਵੀ ਅੱਜ ਮਾਰਨਿੰਗ ਟਾਈਮ ਹੈ, ਗੁੱਡ ਮਾਰਨਿੰਗ ਹੈ ਜੀ, ਐਨ ਵਧੀਆ। ਅੱਜ ਮਸ਼ੀਨ ਚੱਲ ਪਈ ਜੀ ਸਾਜਰੀ, ਸਾਡੇ ਮਸ਼ੀਨ ਸਾਜਰੀ ਵਿਚਾਰੀ ਕੰਮ ਲੱਗ ਗਈ। ਚੱਲ ਇਹ ਵੀ ਕਈ ਦਿਨਾਂ ਦਾ ਵੇਟ ਚੱਲ ਰਿਹਾ ਸੀ ਕੰਮ ਇਹ, ਵੀ ਇਹ ਕੰਮ ਚੱਲੇ। ਇਹਦਾ ਮਤਲਬ ਵੀ ਮੇਰੇ ਫੈਮਿਲੀ ਮੈਂਬਰ ਠੀਕ ਆ, ਇਹ ਤਾਂ ਚੱਲੀ, ਜੇ ਫਿਰ ਨਾ ਚਾ ਸਹੀ ਹੁੰਦੇ ਤਾਂ ਇਹ ਚੱਲਣੇ ਨਹੀਂ ਸੀ ਹੈਗੇ। ਅਤੇ ਨੌਰਸਾਂ ਹਰ ਇੱਕ ਬੂਟੇ ਜਿਹੜੇ ਪੱਤਝੜ ਲੰਘ ਕੇ ਗਈ ਹੈ, ਹੁਣ ਫੁੱਟਣੇ ਸ਼ੁਰੂ ਹੋ ਜਾਣੇ। ਮਤਲਬ ਅੱਜ ਤੇ ਮਹੀਨੇ ਕੁ ਤੱਕ ਨੂੰ ਆਹ ਸਾਹਮਣੇ ਇੱਧਰਲੀ ਸਾਈਡ ਉਹ ਤੁਹਾਨੂੰ ਹੁਣ ਬੂਟੇ ਦਿਖਦੇ ਹੋਣੇ ਆ, ਛਟੀਆਂ ਜਿਹੀਆਂ ਦਿਖਦੀਆਂ ਇਹਨਾਂ ਪਰ ਪੂਰੀ ਹਰਿਆਈ, ਪੱਤੇ ਨਿਕਲ ਆਉਣੇ ਐਨ। ਅਤੇ ਇੱਧਰ ਮਸ਼ੀਨ ਵੀ ਵਿਚਾਰੀ ਵਿਸਲ ਲੱਗ ਗਈ ਮਾਰਨ, ਕਹਿੰਦੀ ਜਾਂ ਤਾਂ ਮੈਨੂੰ ਬੰਦ ਕਰ ਦਿਓ ਜਾਂ ਮੇਰਾ ਰਾਊਂਡ ਵਧਾ ਦਿਓ। ਰਾਊਂਡ ਵਧਾ ਦਿੰਦਾ ਹਜੇ। ਅਤੇ ਅੱਜ ਇੱਕ ਬੰਦੇ ਨੂੰ ਮਿਲਾਉਣਾ ਜੀ ਤੁਹਾਨੂੰ। ਵੈਸੇ ਅੱਜ ਦੱਖਣ ਚੱਲ ਰਿਹਾ, ਮੌਸਮ ਵਿਗੜੂਗਾ ਇਹਦੇ ਅਕੋਰਡਿੰਗ ਵੀ ਮੀਂਹ ਦੱਸ ਤਾਂ ਰੋਜ਼ ਰਿਹਾ ਨੈੱਟ ਪਰ ਪੈ, ਐਂ ਬੂੰਦਾ ਬਾਂਦੀ ਜੀ ਪੈ ਕੇ ਹੀ ਸਰ ਜਾਂਦਾ। ਚੱਲ ਇੱਕ ਨਹੀਂ ਸਰੀ ਜਾਵੇ ਹਜੇ, ਕਿਉਂ ਫਸਲਾਂ ਖੜ੍ਹੀਆਂ ਵਾਹਿਗੁਰੂ ਦੀ ਕਿਰਪਾ ਨਾਲ, ਅਤੇ ਜੇ ਮੀਂਹ ਮੂੰਹ ਪੈ ਕੇ ਹਵਾ ਚੱਲੀ ਥੋੜ੍ਹੀ ਬਹੁਤੀ, ਫਿਰ ਫਸਲਾਂ ਨੂੰ ਦਿੱਕਤ ਕ੍ਰੀਏਟ ਹੋ ਸਕਦੀ ਹੈ। ਅਤੇ ਅੱਜ ਇੱਕ ਤੁਹਾਨੂੰ ਬੰਦੇ ਨੂੰ ਮਿਲਾਉਣਾ ਜੀ, ਬਹੁਤ ਦਿਨਾਂ ਬਾਅਦ ਰੈਡੀ ਫੇਡੀ ਹੋਇਆ ਉਹ, ਅਤੇ ਤੁਸੀਂ ਹੁਣ ਬਲੌਗ ਨਾਲ ਬਣੇ ਰਹੋ। ਚੱਲਦਾ ਮੈਂ ਅੰਦਰ ਨੂੰ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਹੁਣ ਇਹ ਬਿਮਾਰ ਹੈ ਜੀ, ਤੇ ਇਹ ਬਿਮਾਰ ਆ ਤੇ ਇੱਧਰ ਮਿਲੋ ਜੀ, ਇੱਕ ਹੋਰ ਬੰਦੇ ਨੂੰ ਮਿਲੋ ਇੱਧਰ। ਓਏ ਓਏ, ਦਿਖਾ ਦੇ ਸ਼ਕਲ ਜੀ, ਤੂੰ ਤਾਂ ਸਤਿ ਸ੍ਰੀ ਅਕਾਲ ਬੁਲਾ ਦੇ। ਓਏ ਬੂਬੇ, ਹਾਂ ਸਤਿ ਸ੍ਰੀ ਅਕਾਲ ਕਹਤੇ ਮੋਦੀ। ਟੌਰ ਦੇਖੋ ਤਾਂ ਜੀ ਅੱਜ ਸਾਡੇ ਬੰਦੇ ਦੀ। ਆਏ ਹਾਏ, ਇਹਦੇ ਕਾਲਾ ਟਿੱਕਾ ਲਾਇਆ ਕਿ ਨਹੀਂ ਲਾਇਆ?
ਰਾਤਾ।
ਲਾਤਾ। ਓਏ ਆ ਕਿਆ ਇਹ ਕਾ ਇਹ? ਓਏ ਇੰਨੂ, ਉਹ ਟੁੱਲੂ ਨਾਥ ਤਾਂ ਸਤਿ ਸ੍ਰੀ ਅਕਾਲ ਕਾਹਤੇ ਨਹੀਂ ਬੁਲਾਈ? ਪਹਿਲਾਂ ਇੱਧਰ ਸਤਿ ਸ੍ਰੀ ਅਕਾਲ ਬੁਲਾ, ਬੁਲਾ ਸਤਿ ਸ੍ਰੀ ਅਕਾਲ ਪੁੱਤ।
ਬੁਲਾਏ, ਸਤਿ ਸ਼੍ਰੀ ਅਕਾਲ ਪੁੱਤ।
ਫੇਰ ਮੈਂ ਦੇਖ ਲੈ ਤੇ ਹੁਣ ਕਿਆ ਕਹਾਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਹੀਂ ਜਾਂਦੀ, ਮੂਡ ਨਹੀਂ ਬਣਦਾ।
ਹੈਂ, ਲਓ ਜੀ ਆ ਗਿਆ ਚਾਹ ਸਾਜਰੇ ਸਾਜਰੇ। ਅਮਲੀਆਂ ਨੂੰ ਲ- ਅਮਲ ਦੀ ਲੋੜ ਪੈ ਜਾਂਦੀ ਹੁੰਦੀ ਹੈ, ਤਾਂ ਕਰਕੇ ਫਿਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਜੀ। ਬਈ ਚਾਹ ਦੀ ਗੱਲ ਕਰੀਏ ਤਾਂ ਹੁਣ ਵੀ ਕਿ ਆਪਣੀ ਚਾਹ ਘਟ ਜਾਣੀ ਅੱਗੇ ਨਾਲੋਂ ਬਹੁਤ ਜ਼ਿਆਦਾ।
ਕਾਤੇ ਵੀ?
ਹੁਣ ਅਸੀਂ ਸਵੇਰੇ ਸਵੇਰੇ, ਹੁਣ ਮੌਸਮ ਨਹੀਂ ਚੇਂਜ ਹੋ ਗਿਆ, ਗਰਮੀ ਜੀ ਆ ਗਈ।
ਓਹੋ, ਉਹ ਵੀ ਚੱਕਰ ਮਹਾ ਕਿਤੇ ਮੈਂ ਡੰਗਰ ਵੇਚਣ ਨੂੰ ਫਿਰਦਾ ਵੀ ਕਿਤੇ ਦੁੱਧ ਮੁੱਲ ਲਾਉਣਾ ਮੈਣਾ ਤਾਂ ਕਰ।
ਡੰਗਰ ਦਾ ਤੂੰ ਵੇਚ ਦੇ, ਕਹਿੰਦੇ ਹੁੰਦੇ ਆ, ਚਾਹ ਤਾਂ ਪੀਣੀ ਓ ਪੀਣੀ ਆ।
ਹੂੰ ਲੈ ਹੁਣ ਦੂਏ ਪਾਸੇ ਨੂੰ ਕਹਿ ਤੇ।
ਵੀ ਡੰਗਰ ਵੇਚ ਤੇ ਦੁੱਧ ਡੈਰੀ ਦੇ ਮੁੱਲ ਲਿਆ ਕਰਨਾ, ਹੋਰ ਕੀ।
ਕਿਹਦਾ ਬਾਦਸ਼ਾਹ ਹੈ? ਕਿੰਨੇ ਦਾ ਲਿਆਉਂਦਾ ਤਾਂ ਇਹ? ਕਿੰਨੇ ਦਾ? ਹਾਂ ਲੈ, ਇਹ ਪਰਸ ਨੂੰ ਐਂ ਗੇਰਦੇ ਫਿਰਦੇ ਹੁੰਦੇ ਆ।
ਹੂੰ
ਉਰੇ ਆ ਰੀਤ, ਲੈ ਇਹਦਾ ਅੱਜ ਅ- ਆਪਣੀ ਹਵਾ 'ਚ ਉੜੀ ਫਿਰਦੀ ਹੈ। ਉਰੇ ਪੁੱਤ ਆਇਆ,
ਹੂੰ ਹੂੰ ਹੂੰ
ਇਹ- ਇਹਨੂੰ ਅੱਜ ਨਜ਼ਰ ਲੱਗਣੀ ਲੱਗਣੀ ਹੈ।
ਨਾ ਮੈਂ ਟਿੱਕਾ ਲਾ ਫੇਰ ਵੀ ਮੈਨੂੰ ਚਵਾ ਦੂੰਗੀ ਆਈ।
ਹਾਂ ਹਾਂ,
ਔਰ ਇਹਨੂੰ ਆਜਾ ਪੁੱਤ ਕਰਨਾ।
ਕਰਨ ਨੂੰ ਖੰਘ ਖੁੰਘ ਦੀ ਦਵਾਈ ਕੋਈ ਦਿੱਤੀ ਕੁਛ?
ਨਹੀਂ, ਦ- ਤਿੰਨ ਦਿਨ ਹੋ ਗਏ ਖੰਘ ਦੀ ਦਵਾਈ ਦਿੰਦੀ, ਬੁਖਾਰ ਦੀ ਕੱਲ ਨਹੀਂ ਮੈਂ ਦਿੱਤੀ ਹੈਗੀ, ਪਰਸੋਂ ਵੀ ਦਿੱਤੀ ਹੈ, ਚੌਥੇ ਵੀ ਦਿੱਤੀ ਹੈ।
ਹਾਂ ਹਾਂ ਹਾਂ
ਹੁਣ ਦੇਖਦੇ, ਹੁਣ ਇਹ ਕਹਿੰਦਾ ਵੀ ਮੇਰੇ ਲੱਤਾਂ ਬਾਹਾਂ 'ਚ ਦਰਦ ਹੋ ਗਿਆ ਆ। ਤਾਂ ਤੂੰ ਦੇਖ ਲੈ, ਡਾਕਟਰ ਨੂੰ ਦਿਖਾਇਆ।
ਹਾਂ, ਦਿਖਾ ਦੂੰ ਉਹਨੂੰ ਡਾਕਟਰ ਨੂੰ, ਡਾਕਟਰ ਨੂੰ ਤਾਂ ਦਿਖਾ ਕੇ ਹੀ ਸਰਨਾ। ਜੇ ਆਹ ਨਾ ਟਾਈਮ ਆ ਜਿਹੜਾ, ਆਹ ਟਾਈਮ ਆ ਅੱਠ ਵਜੇ ਸਾਢੇ ਅੱਠ ਤੱਕ ਦਾ, ਇਹ ਮੇਰਾ ਵੀ ਮੂੰਹ ਇੱਕ ਨਹੀਂ ਰਹਿੰਦਾ ਹੁੰਦਾ ਤਾ ਵੀ ਜੇ ਨਾ ਸਕੂਲ ਜਾਵੇ ਤਾਂ ਸਰੇ ਜਾਵੇ, ਇੱਕ ਨਹੀਂ ਸਰ ਜਾਵੇ।
ਵੈਸੇ ਇਹ ਤੂੰ ਗੱਲ ਗਲਤ ਕਹਿਣਾ, ਇਹਨੇ ਦਵਾਈ ਲੱਤੀ ਠੀਕ ਹੋ ਗਿਆ।
ਹਾਂ,
ਆ ਫੜਿਓ, ਡੋਲ ਦੇਣੀ ਨੇ।
ਹੁਣ ਵੀ ਆਹੀ ਹਾਲ ਹੋਣਾ ਉਹਦਾ। ਪਰ ਸਕੂਲ ਜਾਣ ਨੂੰ ਨਹੀਂ ਇਹ ਕਦੇ ਵੀ ਨਾ ਕਰਦਾ ਹੈਗਾ, ਮੈਨੂੰ ਸਾਰਾ ਪਤਾ।
ਇਹ ਆ ਦਵਾਈ ਨਹੀਂ ਹੈਗੀ ਇਹਦੀ।
ਇਹ ਦਵਾਈ ਨਹੀਂ ਹੈਗੀ ਸ਼ੁਭਰੀਤ, ਇਹ ਗ੍ਰੈਸਲੀਨ ਅੰਦਰ ਆ, ਦਵਾਈ ਪਈ ਐਲਸੀਡੀ ਕੋ ਪਈ ਇਹਦੀ ਦਵਾਈ ਅੰਦਰ ਹੈ ਘਰ।
ਤਾਂ ਗ੍ਰੈਸਲੀਨ ਆ ਪੁੱਤ, ਇਹ ਤਾਂ ਖੰਘ ਦੀ ਦਵਾਈ ਆ, ਖੰਘ ਦੀ। ਲੈ ਇਹਨੂੰ ਦੱਸੋ ਇਹਨੂੰ ਪਹਿਲਾਂ ਕੀ ਚ ਆ।
ਜਿਹੜੀ ਇੱਧਰ ਇੱਧਰ ਨੂੰ ਕਰ ਦੋ, ਇੱਧਰ ਨੂੰ ਉੱਪਰ ਉੱਪਰ ਬੈਠ।
ਸਾਹਮਣੇ ਪਈ ਆ ਸੀਸੀ।
ਜਿਹੜੀ ਰਾਤ ਲਈ ਦਿੱਤੀ ਸੀ ਬੰਦਾਈ ਉਹ ਹਾਂ ਲਿਆ
ਇੱਧਰ ਨੂੰ ਇੱਧਰ ਨੂੰ ਮੂੰਹ ਘੁਮਾ।
ਉਹ ਉਹ ਦਵਾਈ ਆ ਜਿਹੜੀ ਰਾਤ ਦਿੱਤੀ ਸੀ ਤਾਂ
ਲਿਆ ਲੈ ਲਿਆ ਨੱਟ ਕੇ।
ਸਭ ਪਤਾ ਇਹਨੂੰ, ਸਭ ਪਤਾ ਇਹਨੂੰ, ਸਭ ਪਤਾ ਕਿਹੜੀ।
ਇਹਨੂੰ ਕਿਆ ਪਤਾ ਕਿੱਥੇ ਪਈ ਹੋਣੀ ਆ ਹੁਣ ਉਹ। ਹਾਂ, ਉਹ ਤਾਂ ਜਾਂਦੀ ਕਹਿੰਦੀ ਕੀ ਚ ਪਈ ਆ।
ਰਾਤ
ਉਹ ਲਾ ਦੋ ਟੱਕਣੇ ਨੇ ਡੋਲ ਦੇਣੀ।
ਕਹਿੰਦੀ ਮੈਂ ਦੇਣੀ ਆ ਤੁਹਾਨੂੰ ਕਾ ਕੇ ਦਵਾਈ ਜਦ ਮੈਨੂੰ ਲਈ ਤੀ
ਆ ਲਾ ਦੋ ਢੱਕਣ ਲਾ ਦੋ। ਹਾਂ ਪੁੱਤ,
ਮਿਲਦੀ ਨਹੀਂ ਹੈਗੀ ਉਹਨੂੰ।
ਮਿਲਦੀ ਨਹੀਂ।
ਕੋਈ ਨਾ, ਮੈਂ ਦੇਖ ਲੈਂਦੀ ਹਾਂ।
ਦੇ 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 ਦਿੰਦੇ ਦੇਖ ਕੇ।
ਇਹਦੇ ਸਾਹਮਣੇ ਦੋ ਦਵਾਈ ਇਹਨੂੰ ਹੁਣ ਤਾਂ ਸਬਰ ਆਉਣਾ।
ਚੱਕ ਲਿਆ ਕਰਨ ਵੀ ਪੁੱਤ।
ਹਾਂ
ਉਹ ਪਈ ਦੇ
ਚੱਲ ਬਈ ਆ ਜਾ। ਓਏ ਕਿੱਥੇ ਪਈ ਆ? ਤੂੰ ਆਪ ਫੜਾ ਦੇ ਚੱਕ ਕੇ। ਹੋ
ਦੇਖ ਲਈ ਨਾ। ਚੱਲ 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 ਛੇਤੀ।
ਤੂੰ ਕਿਹੜੇ ਜਾ, ਤੂੰ ਵੀ ਇੰਨਾ ਹੋ ਗਿਆ ਜੀ, ਜਿੱਲਾਪਣ ਹੋ ਗਿਆ ਵੀ ਉਹਨੂੰ ਜਾ ਕੇ ਚੱਕ ਕੇ ਫੜਾ ਦੇ।
ਲੱਤਾਂ ਦੁਖਦੀਆਂ ਉਹਦੀਆਂ।
ਆਹ ਗੱਲ ਵਿੱਕੀ ਪਰ ਦਿਲ ਬੜਾ।
ਜਿੱਲਪਣ, ਹਾਂ ਮੈਂ ਮੰਨਦਾ ਵੀ ਜਿੱਲਾ, ਮੈਂ ਵੀ ਜਿੱਲਾ, ਤੁਹਾਡੇ ਪਰ ਨਹੀਂ ਗਿਆ ਹਨਾ ਜਮੀ।
ਕੋਈ ਨਾ, ਮੇਰੇ ਪਰ ਤਾਂ
ਹਾਂ
ਆ ਦੇ ਦੋ, ਆ ਡੋਲ ਨਾ ਦਈ ਉੱਪਰ।
ਜ਼ਿਆਦਾ ਨਹੀਂ।
ਕਰਨ ਦਵਾਈ ਲੈ ਲੈ, ਚਮਚਾ ਲਿਆ।
ਦੇਖੀ ਇਹਨੇ ਡੋਲ ਲੈਣੀ ਆ ਆਪਣੇ ਤੇ।
ਇਹ ਕਿਹੜੇ ਟਿੱਡੀ ਜਿਹੀ ਟਿਕਦੀ ਹੈ, ਲੈ ਢੱਕਣ ਖੋਲਣ ਨੂੰ
ਹੂੰ ਦੇ ਬੂਥੀ ਲੈ। ਇਹ ਨਹੀਂ ਹੈਗੀ ਦਵਾਈ ਇਹ।
ਉਹੀ ਆ ਖੰਘ ਵਾਲੀ ਉਹ ਆ।
ਨਹੀਂ, ਇਹ ਨਹੀਂ ਦੇਣੀ ਹੈਗੀ, ਦੋ ਹੀ ਦਊਂਗੀ, ਇਹ ਤਾਂ ਆਰਾਮ ਨਹੀਂ ਆਉਂਦਾ ਜੀ।
ਦੋ ਉਹ ਤਾਂ ਲੈ ਵੀ ਆਇਆ।
ਦੂਸਰੀ ਸੀਸੀ ਆ ਪੁੱਤ, ਉਹ ਲੈਣੀ ਹੈ, ਇਹ ਨਹੀਂ ਲੈਣੀ ਦਵਾਈ।
ਕਾਤੇ ਦਵਾਈ ਤਾਂ ਲੈਣੀ ਓ ਪੈਣੀ ਆ। ਲੈ ਆ ਵੀ ਤੁਰ ਪਈ ਮਗਰੇ, ਲੈ
ਉਹ ਤਾਂ ਆਈ ਨੀ ਉੱਥੇ।
ਹੈਗੀ ਆ, ਦੇਖ ਥੱਲੇ ਤਾਂ ਨਹੀਂ ਬੈੱਡ ਕੋ।
ਚੱਕ ਲਿਆ ਜਾ। ਦਵਾਈਆਂ ਨਾਲੇ ਚੱਲਣਾ ਹਜੇ ਤੁਸੀਂ ਥੋੜ੍ਹਾ ਜਿਹਾ ਟਾਈਮ ਇੱਥੇ ਦਵਾ ਦਿਓ।
ਨਹੀਂ ਡੋਲੂਗੀ ਉਹ ਤੋਂ ਬਾਅਦ।
ਹਾਂ ਨਹੀਂ ਡੋਲਦੀ ਗਾ ਮੈਂ।
ਕਹਿੰਦਾ ਸਾਰੇ ਚਮਚਿਆਂ ਚ ਸਾਈਜ਼ ਛੋਟਾ ਲੈ ਕੇ ਆਏ ਦੇਖ ਕੇ।
ਹਾਂ ਹਾਂ, ਫੜ ਲਾ।
ਚਲੋ ਜੀ,
ਥੋੜੀ ਜਿਹੀ ਹੋ ਲੈ। ਨਹੀਂ, ਚੱਲ ਜੀ ਤੈਨੂੰ
ਮੈਂ ਵੀ
ਲੈ ਲਈ ਇਹਨੇ, ਲੈ ਲਈ
ਲੈ ਲਾ ਪੀਸ
ਖੰ ਖੰਘ ਦਾ ਤਾਂ ਮੈਂ ਵੀ, ਮੈਨੂੰ
ਇਹਨੇ, ਲੈ ਲਈ।
ਪੀਸ।
ਵੀ ਲੈਣੀ ਪੈਣੀ ਦਵਾਈ ਤਾਂ। ਹੂੰ
ਪਾਣੀ ਨਾ ਡੋਲ ਦੇਵੇ ਉੱਥੋਂ।
ਤੂੰ ਆਹ ਹੀ ਲੈ ਲਈ। ਆਹ ਕਿੱਥੇ ਗਈ? ਆਹ ਲੈ ਲਈ।
ਅੱਛਾ ਇਹ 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 ਕਿਆ ਸਪੈਸ਼ਲ ਆ ਕਰਨ ਦੇ ਕੋਈ?
ਹਾਂ, ਇਹ ਬੜੇ ਬੱਚੇ ਲੈ ਸਕਦੇ ਆ, ਛੋਟੇ ਬੱਚੇ ਲੈ ਸਕਦੇ ਆ।
ਕਿਆ ਦਿਖਾਓ ਇੱਕ ਮਿੰਟ ਕਿਹੜੇ। ਅੱਛਾ ਇਹਦੀ ਪਿੱਠੇ ਆ ਜੱਦੀ ਬੇ ਮੈਂ ਵੀਡੀਓ ਬਣਾਉਣੀ ਸ਼ੁਰੂ ਕਰੀ ਰੀਤ ਦੀ ਕੈਮਰੇ ਕਿੰਨੀ ਨੂੰ ਬਸ ਇਹਨੂੰ ਮੈਂ ਸਪੈਸ਼ਲ ਬੰਦੇ ਨੂੰ ਮਿਲਾਉਣਾ ਦਾ। ਸਪੈਸ਼ਲ ਬੰਦੇ ਨੇ ਸਤਿ ਸ੍ਰੀ ਅਕਾਲ ਨਹੀਂ ਬੁਲਾਈ ਅੱਜ। ਹੈਂ ਅੱਜ ਸਤਿ ਸ੍ਰੀ ਅਕਾਲ ਕਾਹਤੋਂ ਨਹੀਂ ਬੁਲਾਈ ਹੈਗੀ ਅੱਜ? ਓ ਨਾ ਆ ਕਿਆ ਕਿਆ ਬੋਲਦੀ ਹੈ? ਹੈਂ ਕਿਹਨੂੰ ਕਹਿੰਦੀ ਹੈ ਇਹ?
ਏ ਮੈਡਮ ਨੂੰ ਦੱਸਣੀ ਹੈ ਜੀ ਸ਼ਿਕਾਇਤ।
ਇਹ ਕਿਹਨੂੰ ਕਹਿੰਦੀ, ਕਿਹਨੂੰ ਹੈ? ਹਾਂ ਇਹਦੇ ਮੈਡਮ ਨੂੰ ਦੱਸਣਾ, ਕਰਨ ਛੇੜਦਾ ਉਹਨੂੰ ਉੱਧਰ ਤਾਂ ਕਰਦੀ ਆ ਉਹ।
ਮੇਰਾ ਨਹੀਂ ਛੇੜਿਆ।
ਹਾਂ ਲੈ ਇਹ ਤਾਂ ਕਰ ਦੂ ਮਿਕਸ ਇਕੱਠੀਆਂ ਦਵਾਈਆਂ ਸਾਰੀ ਜੇ ਢੱਕਣ ਖੋਲ੍ਹੇ ਹੋਵੇ।
ਬੜੇ ਛੋਟੇ ਵਾਲੀ ਇੱਕ ਕਰ ਦੂਗੀ ਸਾਰਾ ਕੁਝ। ਤੂੰ ਵੀ ਲੈ ਲੈ ਖੰਘ ਦੀ ਦਵਾਈ, ਚਾਹ ਪੀ ਕੇ ਤਾਂ ਨਹੀਂ ਲੋਟ ਹੋਣਾ।
ਰੋਟੀ ਖਾ ਕੇ ਲਾਉਂਗੀ।
ਅੱਛਾ ਜੀ, ਹੈਪੀ ਬਰਥਡੇ ਟੂ you.
ਵੈਸੇ ਆਏ ਆ ਜ਼ਿਆਦਾ ਨਾ ਆਪਾਂ ਨੂੰ ਖੰਘ ਹੋਈ ਵੀ, ਮੈਂ ਤਾਂ ਇੱਕ ਗੱਲ ਦੇਖੀ ਆ ਵੀ ਚਾਹ ਪੀ ਲਓ ਥੋੜੀ ਜਿਹੀ, ਗਲ ਨੂੰ ਰਾਹਤ ਮਿਲ ਜਾਂਦੀ ਹੈ।
ਠੀਕ ਆ ਠੀਕ ਆ, ਦੇਖ ਲਾ ਰੀਤ। ਲੋ ਜੀ, ਰੀਤ ਨੂੰ ਸਕੂਲ ਛੱਡਿਆ ਆ ਤੇ ਦੁਬਾਰਾ ਹੁਣ ਰੈਡੀ ਹੋ ਗਏ ਜੀ।
ਤੇਰੀ ਨਜ਼ਰ ਲੱਗ ਗਈ।
ਜੈਸਮੀਨ ਕੋਲ ਜਾਣਾ ਪੈਣਾ, ਜੈਸਮੀਨ ਹੈਗੀ ਹੈ ਜੀ ਬਿਮਾਰ ਤੇ ਅੱਜ ਉਹ ਥੋੜ੍ਹਾ ਜਿਹਾ ਜ਼ਿਆਦਾ ਸਿੱਕ ਫੀਲ ਕਰ ਰਹੀ ਆ ਤੇ ਮਹਾ ਚਲੋ ਕੱਖ ਕੰਡਾ ਕਰ ਲਿਆ ਜੀ ਸਾਰੇ, ਗਿਆਰਾਂ ਵੱਜਣੇ ਵਾਲੇ ਆ।
ਪੰਦਰਾਂ ਸੌ ਰੁਪਏ ਦੇ ਦੀ। ਮੈਂ ਬੁਰਸ਼ ਲੈ ਕੇ ਆਉਣਾ ਇੱਕ ਤਾਂ ਪੱਲੇ ਧੋਣ ਵਾਲਾ, ਇੱਕ ਮੈਂ ਉਹ ਮਿਰਚਾਂ ਕੁੱਟਣੇ ਇੱਕ ਬੁਰਸ਼।
ਮਹਾ ਚਲੋ ਜਾ ਆਉਂਦੇ। ਜ- ਸੰਦੀਪ ਕਹਿੰਦੀ ਵੀ ਜਾਣਾ ਹੀ ਜਾਣਾ।
ਮੇਰਾ
ਟੜੜਾ ਟੜੜਾ ਹੋ ਗਿਆ ਜੀ ਰੈਡੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਦੁਬਾਰਾ ਬੁਲਾਤੀ।
ਮੈਂ ਦੁਬਾਰਾ ਫਤਿਹ ਬੁਲਾ, ਚਲੋ ਮੈਂ ਤਿਆਰ ਹੋ ਕੇ ਬੁਲਾ।
ਅਜੇ ਪਹਿਲੀ ਵੀਡੀਓ ਕਿਹੜੇ ਪੂਰੀ ਹੋਈ ਤੀ ਜਿਹੜੀ ਸਵੇਰੇ ਸਵੇਰੇ। ਹਾਂ ਨਾ ਕਿਹਨੂੰ ਗਾਲਾਂ ਕੱਢਦੀ ਤੀ ਹੁਣ ਇਹ?
ਮੇਰੀ ਜੁੱਤੀ ਲਿਆਂਦੀ ਤੀ ਜਿਹੜੀ ਮੈਂ ਹੁਣ ਤਿੰਨ ਵਾਰ ਪਾਈ ਆ, ਉਹ ਟੁੱਟ ਵੀ ਗਈ।
ਹਾਂ
ਉਹਦੇ ਸਿਰ 'ਚ ਮਾਰ ਕੇ ਆਉਣੀ ਵੀ ਦੇਖ ਟੁੱਟ ਗਈ ਇਹ।
ਨਹੀਂ, ਮੈਨੂੰ ਹਾਸੀ ਆਈ ਵੀ ਕਿਹਨੇ ਇੰਨੀਆਂ ਗਾਲਾਂ ਕੱਢੀਆਂ, ਬਸ ਮੈਂ ਹੁਣ ਕੈਮਰੇ ਦੇ ਸਾਹਮਣੇ ਕਹਿ ਨਹੀਂ
ਰਹਿਣ ਦਾ, ਜੇ ਵੀਡੀਓ ਦੇਖਦਾ ਹੋਇਆ ਭਾਈ ਮੇਰੇ ਗਲ ਪੈ ਤੂੰ ਗਾਲਾਂ ਕੱਢੀਆਂ।
ਤਰ੍ਹਾਂ ਤਰ੍ਹਾਂ ਦੀਆਂ।
ਕੋਈ ਗਾਲਾਂ ਨਹੀਂ ਕੱਢੀਆਂ ਜੀ ਮੈਂ। ਮੈਂ ਕਿਹਾ ਵੀ ਮੈਂ ਹਾਏ ਪੈਸੇ ਲਾਏ, ਤਿੰਨ ਵਾਰ ਪਾਈ, ਮੇਰੀ ਜੁੱਤੀ ਟੁੱਟ ਗਈ।
ਮੈਂ ਕਿਹਾ ਪੈਸੇ ਨੇ
ਮੈਂ ਜ਼ਿਆਦਾਤਰ ਪੰਜਾਬੀ ਜੁੱਤੀ ਪਾਉਂਦੀ ਆ।
ਨਹੀਂ, ਮੈਂ ਕਿਹਾ ਸੰਦੀਪ ਪੈਸੇ ਨੇ ਤਾਂ ਖਾਧੀ ਕੜੀ, ਜੇ ਤੂੰ ਤਾਂ ਗਾਲਾਂ ਕੱਢ ਕੇ ਨਰਕ ਦੀ ਦੁਕਾਨ ਹੋਊਗੀ ਤਾਂ ਕਿਆ ਬਣੂਗਾ।
ਹਾਏ
ਹਾਏ ਚਲੋ ਫਿਰ
ਆਹ ਹਿਸਾਬ ਤਾਂ ਨਾ ਸਾਡਾ ਬਸ।
ਮੇਰੀ ਮਸ਼ੀਨ ਦਾ ਮਾੜਾ ਜਿਹਾ ਹੱਲ ਦੇਖ ਲੈਂਦੇ।
ਕੋਈ ਨਹੀਂ ਹੋ ਜੂ ਹੁਣ ਨਾ। ਹੁਣ ਤੂੰ ਜੈਸਮੀਨ ਨੂੰ ਦਿਖਾਉਣ ਚੱਲੀ ਨਾ ਡਾਕਟਰ ਕੋਲ, ਬੱਸ ਫਿਰ ਪਹਿਲਾਂ ਜੈਸਮੀਨ ਨੂੰ ਦਵਾਈ ਦਵਾ ਲਾ, ਮਸ਼ੀਨਾਂ ਮਸ਼ੀਨਾਂ ਦਾ ਨਾ ਫਿਕਰ ਕਰ।
ਹਾਂ ਹਾਂ ਠੀਕ ਹੈ,
ਉਹ ਵੀ ਵਿਚਾਰੀ ਕਿਆ ਕਰੇ, ਠੀਕ ਹੀ ਨਹੀਂ ਹੁੰਦੀ, ਕਦੇ ਕੋਈ ਡਾਕਟਰ ਕਦੇ ਕੋਈ ਡਾਕਟਰ।
ਠੀਕ ਆ। ਹਾਂ ਉਹ ਸੀਡ ਚੱਲਦੀ ਹੈ, ਕਈ ਕਈ ਤਾਂ ਲੋਟ ਹੋ ਜਾਂਦੇ, ਹਫ਼ਤੇ ਦੇ ਵਿੱਚੇ ਲੋਟ ਹੋ ਜਾਂਦੇ।
ਮੈਂ ਉਹੀ ਤਾਂ ਕਹਿੰਦੀ ਆ। ਹਾਂ
ਜਿਹੜੇ ਨਹੀਂ ਲੋਟ ਹੁੰਦੇ, ਕੋਈ ਇਮਿਊਨਿਟੀ ਸਿਸਟਮ ਨਹੀਂ ਕਈਆਂ ਦਾ ਸਹੀ ਅੰਦਰ ਤੇ, ਉਹਨਾਂ ਨੂੰ ਮਹੀਨਾ ਮਹੀਨਾ ਵੀ ਲੰਘ ਜਾਂਦਾ ਇੱਕਣ।
ਹਾਂ, ਲੰਘ ਜਾਂਦਾ ਟਾਈਮ।
ਹਾਂ
ਕੁਛ ਆ ਮੌਸਮ ਵੀ ਹੁਣ ਥੋੜਾ ਜਿਹਾ ਚੇਂਜ ਹੁੰਦਾ, ਉਹਦੇ ਵਿੱਚ ਵੀ ਆ।
ਹਾਂ ਹਾਂ ਬੱਦਲਬਾਈ ਜੀ ਹੋਈ ਵੀ ਹੈ, ਬੱਦਲਬਾਈ ਜੀ ਜਾਂ ਖੁੱਲ੍ਹ ਕੇ ਮੀਂਹ ਪੈਣਾ, ਪਰ ਖੁੱਲ੍ਹ ਕੇ ਮੀਂਹ ਪੈ ਗਿਆ ਤਾਂ ਫਸਲਾਂ ਨੂੰ ਨੁਕਸਾਨ ਹੈ, ਜੇ ਨਾ ਪਿਆ ਤਾਂ ਜੀਆਂ ਨੂੰ ਨੁਕਸਾਨ ਆ, ਸਾਡੇ ਵਰਗੇ ਜਿਹੜੇ ਧਰਤੀ ਪਰ ਹੋਰ ਵੀ ਜੀਵ ਜੀਵ ਜੰਤੂਆਂ ਦਾ ਨੁਕਸਾਨ ਆ।
ਹਾਂ ਚਲੋ ਸਹੀ ਆ।
ਚੱਲੀਏ।
ਜਾਣਾ ਹੀ ਪੈਣਾ ਜੀ। ਕਿਆ ਹੋ ਗਿਆ
ਮੈਨੂੰ ਕਹਿੰਦੀ ਆ ਚੱਲੀਏ।
ਹੂੰ ਫਿਰ ਚਲੋ ਜਾਣ 'ਚ ਭਲਾਈ ਹੈ।
ਆ ਟੌਮੀ ਨੇ ਰੋਟੀ ਲੈ ਜਾਣਾ ਨਾਲੇ।
ਟੌਮੀ ਦੀ ਰੋਟੀ ਹਾਂ, ਪਰ ਅਸੀਂ ਵੀ ਪ੍ਰਸ਼ਾਦਾ ਹੁਣੇ ਛਕਿਆ ਜੀ, ਹਜੇ ਛਕ ਕੇ ਹੁਣੇ ਭਾਂਡੇ ਰੱਖੇ ਆ ਤੇ
ਪਲੇਟੇ ਪ੍ਰਸਾਦਾ ਛਕਦੇ ਕੰਮ ਕਰਕੇ।
ਮੈਂ ਵੀ ਕੱਖ ਕੰਡਾ ਕਰਕੇ ਛਕਿਆ। ਅੱਗੇ ਕੱਖ ਕੰਡਾ ਕਰਨ ਤੋਂ ਪਹਿਲਾਂ ਛਕ ਲੈਂਦਾ ਵੀ ਚੱਲ ਸ਼ੂਗਰ ਬਰਾਬਰ ਰਹੂਗੀ, ਪਰ ਅੱਜ ਪਰ ਪ੍ਰਸ਼ਾਦੇ ਤਾਂ ਦੋਏ ਛਕੇ ਆ। ਵਾਹਿਗੁਰੂ ਸਤਿਨਾਮ। My money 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 is great.
ਇੱਕ ਹੋਰ ਇਹ ਤੇਰੇ ਪੈਸੇ ਦੇਣੇ ਮੈਂ ਪਹਿਲਾਂ
ਚੱਕੋ ਲੂਣ
ਦੇਣੇ ਆ ਮੇਰੇ ਪੈਸੇ, ਮੇਰੇ ਦੱਸ।
ਚੱਕ।
ਦੇਣੇ ਵੀ ਮੈਂ ਕਿਧਰੇ ਤੇ ਤੇਰੇ।
ਲੈ ਕਿਧਰੇ ਤੇ ਹੁਣ ਇਹ ਬਸ ਇੱਕੋ ਗੱਲ ਸੁਣਾਈ ਜਾਣੀ ਆ ਹੈ, ਫੇਰ ਮੇਰਾ ਵੱਜ ਜਾਣਾ ਬੀਪੀ, ਫੇਰ ਕਹਿਣਾ ਬੀਪੀ ਵਧਾਉਂਦੀ ਆ ਵਿੱਕੀ ਇਹ।
ਹੂੰ ਹੂੰ ਬੀਪੀ ਤਾਂ ਵਧਣਾ ਚਾਹੀਦਾ, ਘੱਟ ਦਾ ਵਾਧਾ ਚਾਹੀਦਾ ਬੀਪੀ।
ਉਹ ਗੱਲ ਨਹੀਂ ਹੈਗੀ।
ਚਲੋ ਠੀਕ ਆ ਜੀ, ਹੁਣ ਤੁਹਾਨੂੰ ਮਿਲਦੇ ਹਾਂ ਗਾਹਾਂ ਚੱਲ ਕੇ।
ਰੋਟੀ
ਰੋਟੀ ਲੈ।
ਚੱਕ ਲੈਂਦੇ ਆ।
ਬੋਲੋ ਸਤਿ ਸ਼੍ਰੀ ਅਕਾਲ ਨਾਨੂ ਨੂੰ, ਸਤਿ ਸ਼੍ਰੀ ਅਕਾਲ ਨਾਨੂ ਨੂੰ, ਸਤਿ ਸ਼੍ਰੀ ਅਕਾਲ
ਓਏ ਚਾਚੀ ਗੱਲ ਕੀ ਨਿਭਾਉਣੀ ਹੈ?
ਬਾਅਦ ਵਿੱਚ ਕਾਲ ਨਾਲੇ ਪੱਪ ਕਰਦੇ।
ਬਾਦੋ
ਏ
ਬਾਣੀ ਨਹੀਂ ਸੱਚ ਨਾਨੂ ਨਾਨੂ ਨਾਨੂ
ਆ ਵੀ ਕਿਆ ਹਾਲ ਆ ਤੇਰਾ? ਹੋਰ ਫਿਰ
ਮਾਮਾ ਆ ਗਿਆ ਨਿਆਣਿਆਂ ਦਾ।
ਸਤਿ ਸ੍ਰੀ ਅਕਾਲ ਨਿਆਣਿਆਂ ਦਾ ਮਾਮਾ ਆਇਆ ਪਿਆ। ਉਹ ਮੇਰਾ ਪੂਪੂ ਤਾਂ ਚਾਚੀ ਗੱਲ ਕਰਦੀ ਨੀ ਬਾਈ।
ਬਾਦੇ ਪੁੱਤ ਚਾਚੀ ਕਾ ਨਾਨੂ ਨੂੰ ਇਹ ਲਾ ਇਹ
ਅੱਜ ਤਾਂ ਚੋੜ ਕਰਦਾ ਫਿਰਦਾ ਇਹ, ਇਹ ਤਾਂ ਅੱਜ ਚੋੜਾਂ ਕਰਦਾ ਫਿਰਦਾ ਕਾਕਾ ਸਾਡਾ। ਲੈ ਉਹ ਕਿੱਥੇ ਨੂੰ ਭੱਜ ਲਿਆ?
ਗੇਟ ਲਾਉ, ਗੇਟ ਗੇਟ ਲਾਉਣ ਜਾਣਾ ਜਾਏ ਮੜ ਜਾ।
ਓਹੋ ਇਹ ਲਾਊ ਗੇਟ ਅੱਜ, ਹਵਾ ਚੱਲਦੀ ਆ ਪੁੱਤ। ਚਲੋ ਚਲੋ ਚੱਲ ਲਾ ਦੇ ਫਿਰ, ਲਾ ਦੇ ਲਾ ਦੇ, ਮੈਂ ਫੜਦਾ। ਇਹ ਚਲੋ ਵੀ
ਇਹਨੂੰ ਗੇਟ ਦੀ ਬਹੁਤ ਰਹਿੰਦੀ।
ਰਾਖੀ ਰੱਖਦੀ ਪੂਰੀ ਘਰ ਦੀ। ਸਤਿ ਸ੍ਰੀ ਅਕਾਲ ਜੀ, ਕਿਆ ਹਾਲ ਹੈ ਜੀ?
ਬਹੁਤ ਵਧੀਆ ਜੀ, ਉਹ ਠੀਕ ਹੈ ਜੀ।
ਚਲੋ ਵਧੀਆ ਚਾਹੀਦਾ, ਬਾ ਕਿਰਪਾ ਬਾਬੇ ਨਾਨਕ ਦੀ ਜੀ। ਲਾ ਹਵਾ ਆਉਂਦੀ, ਹਵਾ ਨਾਲ ਮੁੜਦਾ ਗੇਟ ਪਿੱਛੇ ਨੂੰ, ਇਹ ਸੱਟ ਨਾ ਖਾ ਲਵੇ ਕਿਤੇ।
ਚੱਲ ਚੱਲ ਹੁਣ
ਲਾ ਦੇ ਵੀ, ਲਾ ਦੋ ਲਾ ਦੋ ਲਾ ਦੋ। ਅੱਜ ਇਹਨੇ ਸਤਿ ਸ੍ਰੀ ਅਕਾਲ ਨਹੀਂ ਬੁਲਾਈ ਹੈਗੀ ਮੈਨੂੰ,
ਸਤਿ ਸ੍ਰੀ ਅਕਾਲ ਬੁਲਾ, ਸਤਿ ਸ੍ਰੀ ਅਕਾਲ ਬੁਲਾਓ।
ਅੱਜ ਨਹੀਂ ਇਹਦਾ ਗੇਟ ਲਾਉਣ ਤੇ ਬਿਜੀ ਆ ਹੁਣ। ਉਹ ਦੇਖ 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 ਕੇ ਦੇਖ ਕੇ ਪੁੱਤ,
ਕਿੱਥੇ ਹੋ? ਹਾਂ,
ਹਟ ਜਾ ਪਿੱਛੇ, ਹਟ ਜਾ ਪਿੱਛੇ, ਕਹੇ ਮੈਂ ਲਾਊਗੀ ਗੇਟ ਤੇ, ਕਿਉਂ ਹੱਥ ਨਾ ਆ ਜਾਵੇ ਇਹਦਾ। ਇਹ ਦੇਖਦੀ ਤਾਂ ਸਾਰਾ ਕੁਝ ਧਿਆਨ ਰੱਖਦੀ ਆ।
ਆਏ
ਚੱਲ ਆ ਜਾ ਹੁਣ, ਆਇਆ,
ਚੱਲ ਚੱਲ ਹੁਣ ਚੱਲੀਏ। ਔਰ ਉਹਦੇ ਮਾਮੂ ਬੁਲਾਉਂਦਾ ਨਾਨੂ ਨਾਨੂ ਬੁਲਾਉਂਦਾ।
ਆ ਜਾ ਆ ਜਾ ਆ ਜਾ ਆ ਜਾ। ਅਜੇ ਕਾਕਾ ਸਾਡਾ ਜਰਾ ਬਹੁਤ ਖਾਬ ਕਾਕਾ ਏ, ਭੱਜ ਲਿਆ ਭੱਜ ਲਿਆ ਭੱਜ ਲਿਆ ਭੱਜ ਲਿਆ ਭੱਜ ਲਿਆ। ਹੌਲੀ ਹੌਲੀ ਗਿਰ ਜਾਈ, ਗਿਰ ਜਾਈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਕਿਆ ਹਾਲ ਆ ਬੰਟੀ ਵੀਰ? ਹੋਰ ਮਸ਼ੀਨ ਨੇ ਆਉਂਦੀ ਵੀ ਜੇਸੀਬੀ?
ਬਸ ਠੀਕ ਠਾਕ ਹੈ ਜੀ। ਮਸ਼ੀਨ ਲਿਆਂਦੀ ਵੀ ਜੀ, ਢੇਰ ਬਹੁਤ ਆ ਗਿਆ ਤਾਂ ਕੰਧ ਦੇ ਉੱਪਰ ਨੂੰ, ਉਹ ਫਿਰ ਪਿੱਛੇ ਹਟਵਾਇਆ ਜੀ ਪਹਿਲਾਂ।
ਅੱਛਾ ਅੱਛਾ, ਉਹ ਪਿੱਛੇ ਹਟਾ
ਉਹ ਪਿੱਛੇ ਹਟਾਇਆ ਜੀ।
ਤੇਰਾ ਟਰਾਲਾ ਕਾਖਾ।
ਟਰਾਲਾ ਜਦੀ ਲਿਆਉਂਦੇ ਹੁੰਦੇ ਜੀ, ਜਦੀ
ਆ ਜਵੀ ਮੰਗਾਈ ਸੀ ਜੀ, ਜਵੀ
ਅੱਛਾ ਅੱਛਾ, ਠੀਕ ਆ
ਮੰਗਾਉਂਦੇ ਆ ਜੀ।
ਕਰਾਏ ਦੋ ਦੋ ਟਰਾਲੇ
ਠੀਕ ਆ।
ਹੁਣ ਚੱਲ ਮੈਂ ਕਿਹਾ ਰੇਟ ਰੂਟ ਘਟਿਆ, ਤੂੜੀ ਉਹ ਬਚੂਗੀ ਨਹੀਂ ਜੀ।
ਤੂੜੀ ਦਾ।
ਤੂੜੀ ਦਾ ਕਿਹੜਾ ਬਹੁਤ ਰੇਟ ਆ ਇਹਦਾ?
ਹਾਂ ਜੀ,
ਤੂੜੀ ਦਾ ਕਿਹੜਾ ਬਹੁਤ ਰੇਟ ਆ? ਹੈਂ, ਤੂੜੀ ਦਾ ਕਿਹੜਾ ਬਹੁਤ ਰੇਟ?
ਉਹ ਸਤਿ ਸ਼੍ਰੀ ਅਕਾਲ ਤਾਂ ਬਾਈ ਜੀ ਪੁੱਤ।
ਅੱਜ ਬੁਲਾਉਂਦੀ ਉਹ ਨਹੀਂ, ਅੱਜ ਪਤਾ
ਉਹ ਸਤਿ ਸ਼੍ਰੀ ਅਕਾਲ ਪਾ ਦੇ।
ਸਤਿ ਸ਼੍ਰੀ ਅਕਾਲ ਬੁਲਾ ਲਓ ਦਾਦੂ, ਬੁਲਾਓ ਉਹਨੂੰ ਉਹਨਾਂ ਨੂੰ।
ਅੱਜ ਚੌੜ ਕਰਦੀ ਹੈ। ਲੈ ਲੈ ਲੈ,
ਮਸਤ ਹੋਈ ਵੀ ਆ।
ਸਤਿ ਸ਼੍ਰੀ ਅਕਾਲ ਕਰਦੇ ਹੁਣ, ਸਤਿ ਸ਼੍ਰੀ ਅਕਾਲ ਕਰ ਨਾ ਤੇ
ਨਾ ਅੱਜ ਨਹੀਂ ਕਰਨੀ ਹੈਗੀ, ਅੱਜ ਨਹੀਂ ਕਰਨੀ ਹੈਗੀ।
ਬੁਲਾ ਦੇ।
ਕਿੱਥੇ ਜਾਣਾ ਜੀ?
ਹਾਂ,
ਚੱਲ ਪਹਿਲਾਂ ਸਤਿ ਸ਼੍ਰੀ ਅਕਾਲ ਕਰ, ਫਿਰ ਚੱਲਦੇ ਆ।
ਸਤਿ ਸ਼੍ਰੀ ਅਕਾਲ ਬੁਲਾ ਦੇ, ਫਿਰ ਚੱਲੀਏ ਚੱਲੀਏ।
ਸਤਿ ਸ਼੍ਰੀ ਅਕਾਲ ਕਰਦੇ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ।
ਹਾਂ, ਉਹਦੇ ਕੌਂ ਭੇਜੇ।
ਅੱਛਾ, ਚੜੀਆਂ ਗਈਆਂ।
ਹਾਂ,
ਹਾਂ।
ਚਲੋ ਮਿਲਦੇ ਹਾਂ ਜੀ ਫਿਰ। ਜੈਸਮੀਨ ਨੂੰ ਕਰ ਲਿਆ ਜੀ ਡਾਕਟਰ ਨੇ ਐਡਮਿਟ, ਕਹਿੰਦਾ ਜੀ ਇੰਜੈਕਸ਼ਨ ਲੱਗਣੇ ਵੋਮਟਿੰਗ ਦੇ ਅਤੇ ਵਿੱਚ ਇਨਫੈਕਸ਼ਨ ਦੇ। ਹੁਣ ਦੇਖਦੇ ਹਾਂ ਵੀ ਕਿੰਨੀ ਕੁ ਛੇਤੀ ਫਰਕ ਪੈਂਦਾ। ਉਹ
ਕਹਿੰਦੇ ਤਾਂ ਹੈ, ਕਹਿੰਦੇ ਵੀ ਆਹ ਡ੍ਰਿਪ ਜਦ ਪੂਰੀ ਖਤਮ ਹੋ ਜੂਗੀ ਭੇਜ ਦੂੰਗੇ ਘਰ ਨੂੰ।
ਨਹੀਂ, ਮੈਨੂੰ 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 ਕਹਿੰਦੇ ਸੀ, ਉਹ ਕਹਿੰਦੇ ਸਵੇਰੇ ਸ਼ਾਮ ਦੋ ਟਾਈਮ ਲੱਗਣੇ, ਫਿਰ ਕਿੱਥੇ ਭੇਜ ਦੂੰਗਾ ਘਰ।
ਕੁੜੀਆਂ ਨੇ ਕਿਹਾ, ਕੁੜੀਆਂ ਨੇ ਦੱਸਿਆ, ਫਿਰ ਰੱਖਣਗੇ।
ਹੂੰ ਹਾਂ, ਚੱਲ ਜੇ ਠੀਕ ਹੁੰਦੀ ਹੈ ਫਿਰ ਤਾਂ ਰਹਿਣ 'ਚ ਫਾਇਦਾ।
ਇੰਨਾ ਵਜਨ ਨਾ
ਹਾਂ
ਅੱਧੇ ਕਹਿੰਦੀ ਰਵਿੰਦਰ ਨੂੰ ਇੰਨਾ ਵਜਨ ਨਾ ਦੋ।
ਫਿਰ ਹੁਣ ਉਹ ਡੰਗਰ ਚੋਣੇ ਵਾਲੇ ਦੇ ਬੰਦੇ ਦੇ ਹੱਥ ਕੈੜੇ ਹੁੰਦੇ ਆ।
ਹਾਂ,
ਇਹ ਹੋ ਜਾਂਦੇ ਆ ਕੁਦਰਤੀ ਉਹ।
ਕੁਦਰਤੀ ਰੋਜ਼।
ਇੱਕ ਅੱਡਣ ਇੱਕ ਹੱਥ ਆ ਚੀਜ਼ਾਂ
ਹਾਂਜੀ ਹਾਂ ਹਾਂ
ਹੂੰ
ਮੇਰੇ ਆਦੇ ਅੱਟਣ ਹੋਏ ਵੇ।
ਬਿਲਕੁਲ ਬਿਲਕੁਲ।
ਹੂੰ
ਹਾਂਜੀ, ਪੈ ਜਾਂਦੇ ਅੱਠ ਤਾਂ ਪੈ ਜਾਂਦੇ ਜੀ।
ਹੂੰ ਤੁਸੀਂ ਐਸ ਲੁੱਟ ਚਾਹੁੰਦੇ ਆ ਨਾ,
ਹਾਂਜੀ, ਮੁੱਠੀ ਨਾਲ ਹੀ ਹੁੰਦੇ।
ਮੈਂ ਚਾਹੁੰਦੀ ਆ।
ਅੱਛਾ ਅੱਛਾ ਜੀ।
ਚੱਲ ਕੋਈ ਨਹੀਂ, ਠੀਕ ਹੋਣੀ ਚਾਹੀਦੀ ਹੈ, ਚਾਹੇ ਇੱਕ ਦਿਨ ਰੱਖ ਲਵੇ, ਦੋ ਦਿਨ ਰੱਖ ਲਵੇ।
ਹਾਂਜੀ ਹਾਂ, ਨਾ ਨਾ, ਪੈ ਜਾਣਾ ਜੀ ਫਰਕ ਕੋਈ ਨਹੀਂ।
ਹਾਂ, ਵਾਹਿਗੁਰੂ ਕਰੂਗਾ ਕਿਰਪਾ,
ਮੈਂ ਤਾਂ ਇਹਨੂੰ ਸਗੋਂ ਕਹਿੰਦਾ ਵੀ ਇਹਨੂੰ ਹੌਸਲਾ ਰੱਖ, ਇੰਨੀ ਦਵਾਈ ਨਹੀਂ ਕੰਮ ਕਰਦੀ ਜਿੰਨਾ ਬੰਦਾ ਹੌਸਲਾ ਕਰਦਾ ਜੀ।
ਜਿੰਨਾ ਹੌਸਲਾ ਕੰਮ ਕਰ। ਹਾਂ,
ਉਹਨੇ ਦਿਨ ਹੋ ਗਏ ਹੌਸਲੇ ਹੀ ਰੱਖਿਆ ਵਾ ਤਾਂ।
ਲੈ,
ਹਾਂ।
ਹੌਸਲਾ ਰੱਖ, ਹੁਣ ਵੀ ਰੱਖ ਫਿਰ।
ਹੌਸਲਾ ਰੱਖਣਾ ਚਾਹੀਦਾ ਬੰਦੇ ਨੂੰ, ਹੌਸਲਾ ਸਾਰੀ ਉਮਰ ਨਹੀਂ ਛੱਡਣਾ ਚਾਹੀਦਾ।
ਹੂੰ
ਇਹ ਤੁਸੀਂ ਤਾਂ ਯੂ ਕਰੀ ਜਾਂਦੇ।
ਲੈ ਦੱਸ,
ਹਾਂ,
ਆਹ।
ਹੌਸਲਾ ਪੂਰੀ ਜ਼ਿੰਦਗੀ ਰੱਖਣਾ ਚਾਹੀਦਾ।
ਜਿਸ ਤਨ ਲੱਗੇ ਸੋ ਤਨ ਜਾਣੇ।
ਪਤਾ ਕਿਆ ਗੱਲ ਆ, ਜ਼ਿੰਦਗੀ 'ਚ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਆ, ਹੌਸਲਾ ਤਾਂ ਸਾਰੀ ਉਮਰ ਰੱਖਣਾ ਪੈਂਦਾ ਬੰਦੇ ਨੂੰ।
ਠੀਕ। ਹਾਂ ਹਾਂ, ਨਾ ਨਾ, ਇਹ ਤਾਂ ਦਲੇਰ ਹੈ।
ਠੀਕ ਨੀ? ਹਾਂਜੀ ਹਾਂ।
ਹੁਣ ਇਹਨੂੰ ਆਪਣੀਆਂ ਆਪਣੀਆਂ ਗੱਲਾਂ ਵੀ ਚੰਗੀਆਂ ਨਹੀਂ ਲੱਗਦੀਆਂ, ਬਿਮਾਰ ਬੰਦੇ ਨੂੰ ਹੁੰਦਾ।
ਬਿਮਾਰ ਕਰਕੇ ਹੋ ਜਾਂਦਾ ਜੀ।
ਹਾਂ, ਉਹ ਹੋ ਜਾਂਦਾ ਵੀ
ਸਹੀ ਗੱਲ ਆ, ਨਹੀਂ ਚੰਗੀਆਂ ਲੱਗਦੀਆਂ।
ਹੂੰ
ਮਾ ਮਾਸੀ ਜੀ ਦਾ ਐਕਸਪੀਰੀਅੰਸ ਹੁਣ ਤਾਜ਼ਾ ਤਾਜ਼ਾ ਹੋ ਕੇ ਹਟਿਆ।
ਮੈਂ ਤਾਂ ਲੈ ਉਲਟੀਆਂ ਬੱਸ ਕਰਾ ਦਿੰਦੀ ਆ ਬੰਦੇ ਦੀਆਂ।
ਬਿਲਕੁਲ ਬਿਲਕੁਲ, ਹਾਂਜੀ ਹਾਂ।
ਹੂੰ
ਆਪ ਤੂੰ ਲੋਤੀ ਸ਼ਹਾਰਦੀ ਨਹੀਂ, ਬਸ ਸ਼ਹਾਰਦੀ ਨਹੀਂ।
ਆਹੀ ਕੁਛ ਇੱਧਰ ਆ।
ਦੇ ਦਸ ਬੰਦਾ ਹੁਣ ਤੁਹਾਡੇ ਤੇ ਹੀ ਕਰ ਦੇਵੇ।
ਹੌਲੀ ਹੌਲੀ ਬੋਲ।
ਹੌਲੀ।
ਹਾਂ,
ਕੋਈ ਨਹੀਂ,
ਜੇ ਕੋਈ ਨਹੀਂ ਹੈਗਾ ਫਿਰ ਕਿਉਂ ਉੱਚੀ ਬੋਲਣਾ? ਹੌਲੀ ਤਾਂ।
ਡਾਕਟਰ ਨੂੰ ਪਤਾ ਵੀ ਅਸੀਂ ਯੂਟਿਊਬਰ ਹਾਂ।
ਜੇ ਡਾਕਟਰ ਨੂੰ ਪਤਾ ਯੂਟਿਊਬਰ ਹੈ ਤਾਂ ਮਤਲਬ ਥੋੜ੍ਹਾ ਵੀ ਸਾਰੇ ਹੌਸ ਸਾਰਾ ਹੌਸਪੀਟਲ ਸਿਰ ਪਰ ਚੱਕ ਲੈਣਾ।
ਜਿਹੜੀ ਬੇਲ ਫਲੋ ਲਾ ਕੇ ਗਈ ਆ, ਉਹ ਵੀ ਉਹਨੂੰ ਵੀ ਪਤਾ ਸੀ ਝੂਠ।
ਦੇਖਦੇ ਰਹੋ ਸਾਰੇ ਤੁਹਾਨੂੰ, ਵੈਸੇ
ਨਾ ਡਾਕਟਰ ਰੀਤ ਦੀ ਰੀਤ ਹੋਈ ਆ, ਡਾਕਟਰ ਨਾਲ ਤਾਂ ਆਪਰੇਸ਼ਨ ਕਰ, ਮੈਨੂੰ ਕਹਿੰਦਾ ਛੋਟੀ ਯੂਟਿਊਬਰ ਹੋ ਗਈ। ਕਿਉਂਕਿ ਇਹ ਨਾ ਬੇਹੋਸ਼ ਨਹੀਂ ਨਾ ਹੁਣ ਬੰਦੇ ਗੱਲਾਂ ਕਰੀ ਜਾਂਦੇ।
ਗੱਲਾਂ ਕਰਦੇ ਹੁੰਦੇ ਆ।
ਹਾਂਜੀ ਹਾਂ ਹਾਂ।
ਕਹਿੰਦੇ ਤੈਨੂੰ ਕਿੰਨੀ ਇਨਕਮ ਆਉਂਦੀ ਹੈ YouTube ਦੀ ਫਿਰ?
ਅੱਛਾ
ਕਹਿੰਦੇ ਕਿ ਤਾਂ ਸਾਨੂੰ ਕੋਈ ਪਤਾ ਹੀ ਨਹੀਂ ਗਏ।
ਅੱਛਾ, ਕਹਿੰਦਾ ਤੇਰੀ ਜਠਾਣੀ ਤੇਰੇ ਨਾਲ ਲੜਦੀ ਆ?
ਹਾਂਜੀ।
ਮੈਂ ਕਿਹਾ ਨਾ।
ਤਾਂ ਇਹ ਨਹੀਂ ਕਿਹਾ ਵੀ ਇੰਨਾ ਤਾਂ ਸਾਨੂੰ ਵੀ ਨਹੀਂ ਪਤਾ ਹੈਗਾ ਜੀ।
ਆਹ ਨਵਾਂ ਨਵਾਂ ਨੂੰ ਕੀ ਪਤਾ ਵਾ, ਹੁਣ
ਹੂੰ।
ਹੁਣ ਤੈਨੂੰ ਪਤਾ?
ਪਤਾ, ਹੁਣ ਪਤਾ ਮੈਨੂੰ।
ਹਾਂ, ਕਿੰਨੇ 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 ਕੁ ਆਉਂਦੇ ਆ?
ਮੈਂ ਦੱਸ ਦੇਣਾ,
ਦੱਸ ਦੇ, ਦੱਸ ਦੇ ਜਿਹੜਾ ਆਉਂਦਾ ਦੱਸ, ਪਤੀ ਨਹੀਂ।
ਆ ਜਾਂਦਾ ਅੱਸੀ ਨੱਬੇ ਹਜ਼ਾਰ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ, ਫੇਰ ਤਾਂ ਗੱਲਾਂ ਕਾਹਦੀਆਂ, ਫੇਰ ਤਾਂ ਜਿਹੜੇ ਤੁਸੀਂ ਇੰਨਾ ਕਲੇਸ਼ ਕੁੱਤ ਕਲੇਸ਼ ਕਰਦੀ ਆ ਸਮਾਨ ਪਿੱਛੇ, ਤੁਹਾਡਾ ਰੋਜ਼ ਨਾ ਪੂਰਾ ਹੋ ਜਾਵੇ ਰੋਜ਼ ਵੀ। ਹਾਂ ਭਾਈ ਸਮਾਨ ਆ ਲਓ ਜੀ, ਆ ਬੱਲੇ ਅੱਸੀ ਨੱਬੇ ਹਜ਼ਾਰ ਰੁਪਏ।
ਨਹੀਂ ਫਿਰ ਆਪਾਂ ਨੂੰ ਆਉਂਦੇ ਕਿੰਨੇ ਆ?
ਮਾਸੀ ਜੀ ਵੀ ਨੇਰੇ ਵੀ ਤੀਰ ਜੇ ਛੱਡੀ ਜਾਂਦੇ ਵੀ ਸ਼ਾਇਦ ਦੁਕਾਨੇ ਪਰ ਲੱਗੇ।
ਚਲੋ ਠੀਕ ਹੈ ਗੱਲ।
ਨਹੀਂ ਕਿੰਨਾ ਕੁ
ਪਤਾ ਨਹੀਂ, ਮੈਨੂੰ ਵੀ ਨਹੀਂ ਪਤਾ, ਬਾਈ ਨੂੰ ਹੀ ਪਤਾ, ਇਹ ਸਾਰੀਆਂ ਰਾਊਂਡ ਫਿਗਰਾਂ ਬਾਈ ਨੂੰ ਹੀ ਪਤਾ।
ਕਜੇ ਟੈਨਸ਼ਨਾਂ ਲੈਣ ਲੱਗੇ ਬਸ।
ਮੇਰੇ ਵਾਲੇ ਦਾ ਵੀ ਪਾਪਾ ਨੂੰ ਇਹ ਪਤਾ ਨਾ।
ਹੂੰ।
ਬਾਈ ਨੂੰ ਉਹ- ਉਹਦੇ ਕੋਲ ਈਮੇਲ ਉਮੇਲ ਜੇ ਆਉਂਦੇ ਸਾਰੇ, ਆਪਣੇ ਕੋਲ ਤਾਂ ਆਉਂਦੇ ਨੇ ਕੋਈ ਵੀ, ਉਹਦੇ ਈਮੇਲ ਚੱਲਦੇ ਆ।
ਉਹ ਹੁਣ ਉਹਨੂੰ ਪੁੱਛਣ ਦਾ ਕੋਈ ਤਕਰੀਬ ਲੱਭੋ।
ਉਹ ਲੈ ਦਾ ਕੌਣ ਕਹਿੰਦਾ ਵੀ ਹਾਂ ਸ਼ੇਰ ਨੂੰ ਹੱਥ ਲਾ।
ਆ ਬੈਲ ਮੁਝੇ ਮਾਰ ਆਏ ਕਹਿਣਾ।
ਤੁਹਾਨੂੰ ਕਿਹੜੀ ਚੀਜ਼ ਦਾ ਘਾਟ ਨਹੀਂ, ਤੁਹਾਨੂੰ ਕਿਹੜੀ ਚੀਜ਼ ਦਾ ਘਾਟਾ ਜਿਹੜਾ ਤੁਸੀਂ ਪੁੱਛਦੇ ਆ, ਮੈਨੂੰ ਦੱਸੋ।
ਹਾਂ, ਸਹੀ ਗੱਲ।
ਨਾ ਭਾਈ
ਮੈਂ ਤਾਂ ਸਿੱਧਾ ਤੈਨੂੰ ਰਵਿੰਦਰ ਕੋਈ ਚੀਜ਼ ਨਹੀਂ ਦਵਾਉਂਦਾ, ਮੈਨੂੰ ਤਾਂ ਇਹੋ ਗੱਲ ਹੋਣੀ ਆ।
ਹੂੰ
ਆਹੋ, ਠੀਕ ਆ ਫੇਰ।
ਨਹੀਂ, ਜੇ ਅਸੀਂ ਮੈਂ ਦੀਦੀ ਰਲ ਜੀਏ ਫਿਰ ਤਾਂ ਅਸੀਂ ਜਿੱਤ ਲੈਂਦੀਆਂ।
ਅੱਛਾ ਜੀ।
ਹੂੰ
ਉਹ ਕਹਿੰਦੇ ਨਹੀਂ ਹੁੰਦੇ ਵੀ ਇੱਕ ਚ ਬਾਰਾਂ ਹੁੰਦਾ।
ਹਾਂ, ਇੱਕ ਔਰ ਇੱਕ ਗਿਆਰਾਂ ਹੋਤੇ ਹੈ।
ਹਾਂ, ਸਹੀ ਗੱਲ ਹੈ ਜੀ।
ਤੇ ਜਦ ਅਸੀਂ ਗਿਆਰਾਂ ਵਾਲੇ ਬਣਨਾ ਫਿਰ ਅਸੀਂ ਪੁੱਛ ਵੀ ਸਕਦੀਆਂ,
ਹਾਂ।
ਪੁੱਛ ਲਓ ਚਲੋ।
ਕਿਉਂਕਿ ਸਾਡੀ ਲਵਾਰੀਆਂ ਹੁਣ ਨੂੰ ਤਿਆਰ ਨਹੀਂ ਆ।
ਹੂੰ ਚੱਲ ਕੋਈ ਨੀ, ਦੇਖਿਆ ਇੰਨੇ ਚ ਇਹਦਾ ਮਾਈਂਡ ਵੀ ਹੋ ਗਿਆ, ਜਾਂ ਇੱਧਰਲੀਆਂ ਗੱਲਾਂ 'ਚ ਗਏ ਨਾ ਆਪਾਂ।
ਹਾਂ ਜੀ ਹਾਂ। ਬਿਲਕੁਲ ਬਿਲਕੁਲ।
ਇੱਕ ਇੱਕ ਬੰਦਾ ਪਿਆ ਸੋਚੀ ਵੀ ਜਾਵੇ ਤਾਂ ਵੀ ਹੋ ਜਾਂਦਾ ਵੀ ਹਾਂ ਮੈਂ ਬਿਮਾਰ ਆ, ਮੈਂ ਬਿਮਾਰ ਆ, ਜਾਂ ਬੰਦੇ ਦਾ ਦਿਮਾਗ ਕਨਵਰਟ ਹੋ ਜਾਂਦਾ, ਫਿਰ ਦਵਾਈ ਵੀ ਅਸਰ ਅਸਰ ਸ਼ੁਰੂ ਕਰ ਦਿੰਦੀ ਹੈ।
ਹਾਂ। ਬਿਲਕੁਲ ਬਿਲਕੁਲ।
ਮੇਰਾ ਤਾਂ ਆਪ ਸਿਰ ਜਿਹਾ ਦੁਖਦਾ।
ਟਾਈਮ ਕਿੰਨਾ ਹੋ ਗਿਆ?
ਟਾਈਮ ਡੇਢ ਵੱਜਣੇ ਵਾਲਾ, ਜਾਓ ਰੀਤ ਨੂੰ ਲਿਆਓ,
ਚਲੋ ਠੀਕ ਆ ਜੀ, ਮੈਂ ਲਿਆਉਂਦਾ ਰੀਤ ਨੂੰ ਜਾ ਕੇ ਹੁਣ।
ਨਾਲੇ ਮਸ਼ੀਨ ਫੜ ਲੈ ਜਿਓ।
ਠੀਕ ਹੈ ਹੁਣ।
ਹਾਂ ਮੈਂ ਦੇਖਦਾ, ਉਹਨੇ ਮੈਨੂੰ ਫੋਨ ਕਰਨਾ ਠੀਕ ਕਰਕੇ ਮਸ਼ੀਨ।
ਚਲੋ ਤਾਂ ਫਿਰ ਜਾਂ ਮੈਨੂੰ ਲੈ ਕੇ ਜਾਓ।
ਜਿਹੜੇ ਇਹਦੀ ਕੱਪੜੇ ਸਿਉਣ ਵਾਲੀ ਮਸ਼ੀਨ ਆ ਜੀ, ਉਹ ਬੰਦੇ ਨੇ ਮੈਨੂੰ ਸਕੀਮ ਪਾਈ, ਕਹਿੰਦਾ ਜੀ ਇਹਦੇ ਪਰ ਹਜ਼ਾਰ ਰੁਪਇਆ ਲੱਗਣਾ। ਮੈਂ ਕਿਹਾ ਠੀਕ ਹੈ। ਕਹਿੰਦਾ ਨਹੀਂ, ਕਹਿੰਦਾ ਤੁਸੀਂ ਵਿੱਚ ਦੇ ਕੇ ਨਵੀਂ ਲੈ ਜਾਓ। ਮੈਂ ਕਿਹਾ ਨਵੀਂ ਕਿੰਨੇ ਦੀ? ਕਹਿੰਦਾ ਪੰਤਾਲੀ ਸੌ ਦੀ। ਮੈਂ ਕਿਹਾ ਵਿੱਚ ਤੇ ਮੇਰੇ ਇਹ ਕਿੰਨੇ 'ਚ ਕੱਟੂਗੇ?
ਅੱਛਾ ਜੀ।
ਕਹਿੰਦਾ ਕੁਛ ਵੀ ਨਹੀਂ, ਇਹ ਤਾਂ ਕਹਿੰਦਾ ਕੱਟ ਹੋ ਗਈ, ਪੰਤਾਲੀ ਸੌ ਰੁਪਇਆ ਮੈਨੂੰ ਦੇ ਜਾਓ, ਨਵੀਂ ਮਸ਼ੀਨ ਲੈ ਜਾਓ। ਮੈਂ ਕਿਹਾ ਬਾਬਾ ਇਹਨੂੰ ਠੀਕ ਕਰ ਦੇ, ਹਜ਼ਾਰ ਰੁਪਇਆ ਮੈਂ ਤੈਨੂੰ ਇੱਕ ਨਹੀਂ ਦੇ ਜੂੰਗਾ।
ਉਹ ਐ ਕੋਈ ਕੱਪੜਾ ਜਿਹੜਾ ਫਟਿਆ ਵਗੈਰਾ ਸਿਉਣ ਹੋ ਜਾਂਦਾ
ਹੂੰ
ਸਿਉ ਹੋ ਜਾਂਦਾ ਜੀ, ਬਿਲਕੁਲ।
ਔਰ ਚੰਗਾ ਨਹੀਂ ਲੱਗਦਾ ਪਾਟਿਆ ਹੋਇਆ ਵੀ ਪਾਇਆ ਹੋਇਆ।
ਹਾਂ। ਹੂੰ।
ਹੂੰ
ਕੁਛ ਐਂ ਆ, ਹੁਣ ਰੀਤ ਚਲੇ ਜਾਂਦੀ ਹੈ ਸਕੂਲ, ਸਾਰਾ ਦਿਨ ਮੇਰੇ ਵਰਗੀ ਦਿਮਾਗ ਫੋਨ ਦੇਖ ਦੇਖ ਕੇ ਵੀ ਪਾਗਲ ਹੋਣਾ, ਜੇ ਆਪਣੇ ਕੁਛ ਸਿਉਂ ਲੂੰਗੀ।
ਬਿਲਕੁਲ।
ਹੂੰ
ਹੂੰ।
ਚੱਲ ਮੈਂ ਚੱਲਦਾ ਫਿਰ।
ਹਾਂਜੀ, ਠੀਕ ਹੈ ਜੀ।